ਹਾਂਜੀ ਦੋਸਤੋ, ਸਾਡੇ ਇਸ YouTube channel 'ਤੇ ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਜੋ 6 ਰੁਪਏ ਲਈ ਲਾਟਰੀ ਹੈ, ਉਹਦਾ ਰਿਜ਼ਲਟ ਮਿਲਾਉਣਾ ਕਿਵੇਂ ਹੁੰਦਾ ਹੈ। ਅਕਸਰ ਕਈ ਲੋਕ ਮੇਰੇ ਵੀਰ ਸਾਥੀ ਟਿਕਟ ਲੈ ਆਉਂਦੇ ਨੇ, ਪਰ ਉਹਨਾਂ ਨੂੰ ਰਿਜ਼ਲਟ ਮਿਲਾਉਣਾ ਨਹੀਂ ਆਉਂਦਾ। ਉਹ ਆਪਣਾ ਨੰਬਰ ਹੈ ਜਿਹੜਾ ਉਹ ਰਿਜ਼ਲਟ ਦੇ ਵਿੱਚ ਮਿਲਾ ਨਹੀਂ ਪਾਉਂਦੇ ਸਹੀ ਤਰੀਕੇ ਨਾਲ। ਅਤੇ ਅੱਜ ਆਪਾਂ ਇਸ ਪ੍ਰੋਬਲਮ ਦਾ ਹੱਲ ਕਰ ਲੈ ਕੇ ਆਏ ਜੀ। ਆਪਾਂ ਰਿਜ਼ਲਟ ਮਿਲਾਉਣਾ ਦੱਸਾਂਗੇ ਵੀ ਆਪਾਂ ਨੂੰ ਜਿਹੜੀ ਟਿਕਟ ਹੁੰਦੀ ਆਪਾਂ ਉਹ ਰਿਜ਼ਲਟ ਮਿਲਾਉਣਾ ਕਿਸ ਤਰ੍ਹਾਂ ਹੁੰਦਾ। ਸਭ ਤੋਂ ਪਹਿਲਾਂ ਤੁਸੀਂ ਚੈੱਕ ਕਰਨਾ ਜੀ, ਜਿਹੜੀ ਤੁਸੀਂ ਟਿਕਟ ਲਈ ਹੈ, ਨੋਟ ਕਰਨਾ ਰਿਜ਼ਲਟ 'ਤੇ। ਤੁਸੀਂ ਦੇਖਣਾ ਵੀ 1 ਕਰੋੜ ਵਾਲੀ ਹੈ, ਟਾਈਮ ਦੇਖ ਸਕਦੇ ਹੋ ਉਰੇ 6 PM ਲਿਖਿਆ ਹੋਇਆ, ਠੀਕ ਹੈ ਜੀ, ਔਰ ਤਰੀਕ 6 ਰੁਪਏ ਆ ਰੇਟ ਲਿਖਿਆ ਹੋਇਆ। ਇਹ ਚਾਰ ਚੀਜ਼ਾਂ ਤੁਸੀਂ ਦੇਖਣੀਆਂ ਵੀ 1 ਕਰੋੜ, ਆਪਣਾ ਤਰੀਕ ਦੇਖਣੀ ਹੈ ਜੀ 10 ਤਰੀਕ, ਠੀਕ ਹੈ ਜੀ, ਜਨਵਰੀ 2025, ਔਰ 6 ਰੁਪਏ ਦੀ ਲੋਟਰੀ ਹੈ ਔਰ 6 PM ਵਾਲੀ ਹੈ, ਠੀਕ ਹੈ ਜੀ, ਸ਼ਾਮ 6 ਵਜੇ ਵਾਲੀ, ਠੀਕ ਹੈ ਜੀ। ਔਰ ਇਸ ਦਾ ਡਰਾ ਜਿਹੜਾ ਕਿਸ ਤਰ੍ਹਾਂ ਦਾ, ਇਹ ਪਹਿਲਾ ਨਾਮ ਇਹ ਨੰਬਰ 'ਤੇ ਗਿਆ ਜੀ, ਇਹ ਨੰਬਰ ਆ ਗਏ, ਇਹ ਆ ਗਏ ਇਸ ਤਰ੍ਹਾਂ। ਹੁਣ ਮਿਲਾਉਣਾ ਕਿਵੇਂ ਹੈ ਤੁਹਾਨੂੰ ਮੈਂ ਦੱਸ ਦਿੰਦਾ, ਦਿਖਾ ਦਿੰਦਾ। ਜਿਹੜਾ ਆਪਣੇ ਕੋਲ ਇੱਕ ਆਹ ਟਿਕਟ ਦੀ ਫੋਟੋ ਹੈ, ਇਹ ਤੁਹਾਨੂੰ ਮੈਂ ਵੱਡੀ ਕਰਕੇ ਜ਼ੂਮ ਕਰਕੇ ਦਿਖਾਉਣਾ। ਹੁਣ ਇਹ ਟਿਕਟ ਰਹੀ ਜੀ, ਤਰੀਕ ਰਹੀ ਇਸ 'ਤੇ 10 ਜਨਵਰੀ 2025 ਔਰ ਇਸ 'ਤੇ ਟਾਈਮ ਰਿਹਾ 6 PM। ਇਸ 'ਤੇ ਟਾਈਮ ਵੀ ਇੱਥੇ ਛੋਟਾ ਕਰਕੇ ਇਹਦੇ ਨੀਚੇ ਜਿੱਥੇ 10 ਜਨਵਰੀ ਲਿਖਿਆ ਹੋਇਆ, 10 ਤਰੀਕ ਪਹਿਲਾ ਮਹੀਨਾ 2025, ਇਹ ਇੱਥੇ ਲਿਖਿਆ ਹੋਇਆ 6 PM, ਠੀਕ ਹੈ ਜੀ। ਇਹ ਚੀਜ਼ ਮਿਲ ਗਈ। ਹੁਣ ਇਹਦੇ ਰਿਜ਼ਲਟ ਦੇ ਨਾਲ ਆਪਾਂ ਮਿਲਾਉਣੀ ਹੈ ਵੀ ਸੇਮ ਇਹੀ ਲਾਟਰੀ ਹੀ ਹੈ। ਓਕੇ, ਉਸ ਦਾ ਦੇਖਣਾ ਆਪਾਂ ਨੇ ਜੀ। ਹੁਣ ਪਹਿਲਾ ਜਿਹੜਾ ਇਹ ਇਨਾਮ ਨਿਕਲਿਆ 1 ਕਰੋੜ ਦਾ, ਆਹ ਨੰਬਰ 'ਤੇ ਆਇਆ ਜੀ, ਠੀਕ ਹੈ ਜੀ, 91 K 64853, ਠੀਕ ਹੈ ਜੀ। ਹੁਣ ਆਪਣਾ ਨੰਬਰ ਕਿੰਨਾ ਜੀ ਲਾਟਰੀ ਦਾ? ਦੇਖੋ ਸਾਰਾ ਨੰਬਰ 80 G 36675 ਆਇਆ ਕਿੰਨਾ? 91 K 64853, ਯਾਨੀ ਕਿ ਇੱਥੇ ਆਪਣਾ ਨੰਬਰ ਨਹੀਂ ਆਇਆ। ਉਸ ਤੋਂ ਬਾਅਦ ਕੀ ਹੁੰਦਾ ਜੀ? ਉਸ ਤੋਂ ਬਾਅਦ ਹੈ ਜਿਹੜਾ 1 ਕਰੋੜ ਤੋਂ ਬਾਅਦ ਜਿਹੜੇ ਆਹ ਨੰਬਰ ਨੇ ਮੂਹਰਲੇ ਆਪਣੀ ਟਿਕਟ ਦੇ 80 ਜੀ, ਇਹ ਸੀਰੀਜ਼, ਇਹਨਾਂ ਦਾ ਰੋਲ ਖਤਮ ਹੋ ਜਾਂਦਾ ਜੀ। ਇਹਨਾਂ ਦਾ ਰੋਲ ਖਤਮ ਹੋ ਗਿਆ। ਉਸ ਤੋਂ ਬਾਅਦ ਰਹਿ ਗਏ ਜੀ ਆਪਣੇ ਆਹ ਵਾਲੇ ਨੰਬਰ ਆ ਪਿੱਛੇ 5 36675, ਠੀਕ ਹੈ ਜੀ। ਹੁਣ ਕਿਉਂਕਿ ਦੂਸਰਾ ਨਾਮ ਜਿਹੜਾ 9000 ਦਾ। ਹੁਣ ਇੱਥੇ ਆਪਣੇ ਆਹ ਨੰਬਰ ਦੇਖਣਾ ਆਪਣਾ 36675, ਉਰੇ ਮਿਲਾਵਾਂਗੇ ਆਪਾਂ ਵੀ 36675 ਹੈਗਾ, ਆਪਾਂ ਮਿਲਾ ਲੈਂਦੇ ਹਾਂ, ਦੇਖ ਲੈਂਦੇ ਹਾਂ। ਉਰੇ ਨੰਬਰ ਨਹੀਂ, ਠੀਕ ਹੈ ਜੀ, ਤਾਂ ਇਹਦਾ ਮਤਲਬ ਉਰੇ ਨੰਬਰ ਆਇਆ ਨਹੀਂ, ਇੱਥੇ ਖਾਲੀ। ਹੁਣ ਉਸ ਤੋਂ ਬਾਅਦ ਜੀ 9000 ਦੇ ਪ੍ਰਾਈਸ ਤੋਂ ਬਾਅਦ ਫਿਰ ਪਿਛਲੇ ਚੱਲਦੇ ਨੇ 4 ਅੱਖਰ ਜੀ, 4 ਨੰਬਰ ਚੱਲਦੇ ਨੇ। ਹੁਣ ਜਿਹੜਾ ਇਹਨਾਂ ਦਾ ਰੋਲ ਖਤਮ ਹੋ ਗਿਆ ਸੀ, ਹੁਣ ਜਿਹੜਾ 3 ਹੈ ਜੀ, ਇਸ ਦਾ ਵੀ ਰੋਲ ਖਤਮ ਹੋ ਗਿਆ। ਜੋ 3 ਰਿਹਾ ਇਸ ਦਾ ਵੀ ਰੋਲ ਖਤਮ ਹੋ ਗਿਆ। ਹੁਣ ਰਹਿ ਗਿਆ ਨਹੀਂ ਪਿਛਲੇ ਜੋ ਪਿੱਛੇ ਦੇ 4 ਅੰਕ ਨੇ, ਇਹਨਾਂ ਦਾ ਕੰਮ ਜੀ 6675। ਹੁਣ ਆਪਾਂ ਇੱਥੇ 6675 ਦੇਖਣਾ ਜੀ, 6675, 6675। ਕਈ ਸਾਥੀ ਕੀ ਹੁੰਦਾ ਜੀ, ਆਹ ਮੂਹਰਲੇ ਚਾਰ ਅੰਕ ਮਿਲਾ ਲੈਂਦੇ ਨੇ, ਜਿਵੇਂ 36 67 ਮਿਲਾ ਲੈਂਦੇ ਨੇ ਕਈ ਵਾਰ, ਉਹ ਆਹ ਚਾਰ ਅੱਖਰ ਇਹ ਮਿਲਾ ਲੈਂਦੇ ਨੇ। ਅਤੇ ਨਹੀਂ ਮਿਲਾਣੇ ਕਿਹੜੇ ਹੁੰਦੇ ਨੇ? ਜਿਹੜੇ ਆਪਣੇ ਜੇ ਪਿੱਛੇ ਦੇ ਇਹ ਚਾਰ ਅੰਕ ਹੁੰਦੇ ਨੇ। 6675, ਹੁਣ ਆਪਾਂ ਉਰੇ 6675 ਦੇਖਾਂਗੇ ਜੀ, 6675 ਹੈ ਨਹੀਂ। ਚਲੋ ਜੀ, ਹੁਣ ਆਪਾਂ ਨੀਚੇ ਦੀ ਲਾਈਨਾਂ 'ਚ ਦੇਖਦੇ ਹਾਂ। ਇੱਥੇ ਦੇਖ ਲਾਂਗੇ ਆਪਾਂ 6675, ਠੀਕ ਹੈ ਜੀ, ਇੱਥੇ ਹੈ ਨਹੀਂ। ਹੁਣ ਆਪਾਂ ਦੇਖ ਲਾਂਗੇ ਨੀਚੇ ਜੀ, ਜਿੱਥੇ 120 ਦਾ ਪ੍ਰਾਈਜ਼ ਹੈ, ਇੱਥੇ ਵੀ ਆਪਾਂ 6675 ਦੇਖ ਲਾਂਗੇ। 6636 ਆ ਗਿਆ ਜੀ, ਤੁਸੀਂ ਇੱਥੇ ਚੈੱਕ ਕਰ ਸਕਦੇ ਹੋ, 6636 ਆ ਰਿਹਾ, 6684 ਆ ਰਿਹਾ ਜੀ, ਠੀਕ ਹੈ ਜੀ, ਪਰ 6675 ਨਹੀਂ ਆਇਆ। 6636 ਆ ਰਿਹਾ, 6684 ਆ ਰਿਹਾ, 6675 ਨਹੀਂ ਆਇਆ, ਠੀਕ ਹੈ ਜੀ। ਤਾਂ ਇਸ ਦਾ ਮਤਲਬ ਇਹ ਮਿਸ ਹੋ ਗਿਆ ਜੀ, ਇਹ ਪ੍ਰਾਈਜ਼ ਆਪਣਾ ਨਹੀਂ ਲੱਗਿਆ ਕਿਤੇ ਵੀ, ਟਿਕਟ ਇਹ ਖਾਲੀ ਗਈ ਜੀ, ਠੀਕ ਹੈ ਜੀ। ਸੋ ਇਸ ਤਰ੍ਹਾਂ ਰਿਜ਼ਲਟ ਮਿਲਾਉਣਾ ਹੁੰਦਾ ਜੀ, ਜਿੰਨੇ ਵੀ ਜਿਵੇਂ ਟਿਕਟਾਂ ਹੁੰਦੀਆਂ ਉਹਦਾ ਉਸ ਹਿਸਾਬ ਨਾਲ ਆ ਜਾਂਦਾ। ਅਤੇ 25 ਗੁਣਾ 5 ਗੁਣਾ ਕੀ ਹੁੰਦਾ ਜੀ, ਉਹਦੀ ਆਪਾਂ ਇੱਕ ਵੀਡੀਓ ਬਣਾਈ ਹੋਈ ਹੈ, ਆਪਣੇ ਚੈਨਲ 'ਤੇ ਪਾਈ ਹੋਈ ਹੈ, ਤੁਸੀਂ ਉਹ ਵੀਡੀਓ ਨੂੰ ਸਾਨੂੰ ਦੇਖ ਸਕਦੇ ਹੋ। ਸ਼ੁਕਰੀਆ, thank you, ਮਿਹਰਬਾਨੀ, ਧੰਨਵਾਦ ਜੀ।